ਸੋ ਇਸ Song ਦੇ ਨਾਲ ਹਨੀ ਸਿੰਘ ਵੀ ਡੈਬਿਊ ਕਰਦੇ ਨੇ ਇੰਡਸਟਰੀ ਦੇ ਵਿੱਚ। ਅੱਜ ਬਹੁਤ ਵੱਡਾ ਨਾਮ ਹੈ ਉਹਨਾਂ ਦਾ, ਬਟ ਅੱਜ ਵੀ ਉਹਨਾਂ ਦਾ ਜਦੋਂ ਜ਼ਿਕਰ ਹੁੰਦਾ ਤਾਂ ਗਲਾਸੀ Song ਆ ਹੀ ਜਾਂਦਾ।
ਜੀ ਜੀ
ਸੋ ਸਰ, ਥੋੜਾ ਜਿਹਾ ਮੈਂ ਚਾਹੁੰਦੀ ਉਹਦੇ ਬਾਰੇ ਜ਼ਰੂਰ ਸਾਨੂੰ ਦੱਸੋ ਕਿ ਕਿਵੇਂ ਪਲਾਨ ਹੋਇਆ ਸੀ, ਹਨੀ ਸਿੰਘ ਨੂੰ ਵੀਡੀਓ 'ਚ ਲੈਣ ਦਾ ਕਿਵੇਂ ਸੋਚਿਆ ਐਂਡ ਉਹ ਸਾਰੀਆਂ ਚੀਜ਼ਾਂ ਕਿਵੇਂ ਹੋਈਆਂ ਸੀ ਉਸ ਟਾਈਮ ਤੇ?
ਬੇਸਿਕਲੀ ਹਨੀ ਇੱਕ he is very talented artist, ਉਦੋਂ ਵੀ ਸੀ, ਅੱਜ ਵੀ ਹੈ, ਇਹ 'ਚ ਕੋਈ ਡਾਊਟ ਹੀ ਨਹੀਂ ਹੈ।
ਜੀ,
ਔਰ ਉਸ ਸਮੇਂ ਤੋਂ ਅਗਾਂਹ ਦਾ ਆਰਟਿਸਟ ਸੀ। ਇੱਕ ਤਾਂ ਹੁੰਦਾ ਕਿ ਅੱਜ ਕੀ ਚੱਲ ਰਿਹਾ, ਅਸੀਂ ਉਹ ਬਣਾ ਰਹੇ ਹਾਂ, ਪਰ ਮਿਊਜ਼ਿਕ ਇੰਡਸਟਰੀ ਜਾਂ ਫਿਲਮ ਇੰਡਸਟਰੀ ਜਾਂ ਜਿਹੜੀ ਕਲਾ ਦੀ ਇੰਡਸਟਰੀ ਹੈ, ਉਹਦੇ ਵਿੱਚ ਆਰਟਿਸਟ ਉਹੀ ਕਾਮਯਾਬ ਹੈ ਜਿਹਨੂੰ ਆਉਣ ਵਾਲਾ ਸਮਾਂ ਪਤਾ ਹੋਵੇ ਕਿ ਇਦਾਂ ਦਾ ਸਟਾਈਲ ਚੱਲੇਗਾ।
ਚੱਲੇਗਾ।
ਉਹਨੂੰ ਪਤਾ ਸੀ ਕਿ ਇੰਟਰਨੈਟ ਦੀ ਦੁਨੀਆ ਆਉਣ ਵਾਲੀ ਹੈ, ਕਿਉਂਕਿ ਉਹ ਇੰਗਲੈਂਡ ਤੋਂ ਹੀ ਸਾਰਾ ਆਪਣਾ ਸਾਊਂਡ ਇੰਜੀਨੀਅਰਿੰਗ ਦਾ ਔਰ ਮਿਊਜ਼ਿਕ ਪ੍ਰੋਡਕਸ਼ਨ ਦਾ ਕੋਰਸ ਕਰਕੇ ਆਇਆ ਸੀ। ਸੋ ਕਿਸੇ ਦੇ ਥਰੂ ਮੈਨੂੰ ਮਿਲੇ, ਕਿਸੇ ਨੇ ਕਿਹਾ ਭਾਜੀ ਯਾਰ ਮੁੰਡੇ ਨੂੰ ਆਵਾਜ਼ ਦਿਓ ਆਪਣੀ, ਮੁੰਡਾ ਮਿਊਜ਼ਿਕ ਅੱਛਾ ਕਰਦਾ। ਆਵਾਜ਼ ਦਿੱਤੀ, ਉਹਨੇ ਬੜਾ ਅੱਛਾ ਗਾਣਾ ਬਣਾਇਆ ਤੇ ਹੀ ਸੈਡ ਕਿ ਭਾਜੀ ਮੈਨੂੰ ਵੀਡੀਓ 'ਚ ਲੈ ਲਓ।
ਜੀ।
ਮੈਂ ਕਿਹਾ ਜੀ ਇਹ ਮੇਰੇ ਹੱਥ 'ਚ ਨਹੀਂ ਹੈ, ਕਿਉਂਕਿ ਇਹ ਜਿਹੜੀ ਮੇਰੀ ਟੀਮ ਪ੍ਰੋਡਿਊਸ ਕਰ ਰਹੀ ਹੈ ਵੀਡੀਓ, ਉਹਨਾਂ ਨੂੰ ਪੁੱਛਣਾ ਪੈਣਾ, ਪਲੱਸ ਡਾਇਰੈਕਟਰ ਦੀ ਅਗਰ ਉਹਨੂੰ ਲੱਗੇਗਾ ਕਿ ਤੁਸੀਂ ਵਧੀਆ ਕਰ ਪਾਓਗੇ ਤਾਂ why not. ਤੇ ਡਾਇਰੈਕਟਰ ਨੇ ਹਾਂ ਕਰਤੀ, ਉਹਨੇ ਪਰਫਾਰਮ ਬੜਾ ਅੱਛਾ ਕੀਤਾ, ਗਾਣੇ ਨੇ ਵਰਕ ਬਹੁਤ ਕੀਤਾ ਔਰ ਬੀ ਬੀ ਸੀ ਚਾਰਟ ਤੇ ਕਿੰਨੇ ਹੀ ਹਫ਼ਤੇ ਉਹ ਨੰਬਰ ਵਨ ਤੇ ਰਿਹਾ। ਔਰ ਉਹਨਾਂ ਦਿਨਾਂ ਦੇ ਵਿੱਚ ਪੰਜਾਬੀ ਗਾਣਾ ਬੀ ਬੀ ਸੀ ਚਾਰਟ ਤੇ ਵੱਜਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਪ੍ਰਾਪਤੀ ਸਮਝੀ ਜਾਂਦੀ ਸੀ।
ਜੀ। ਹੂੰ।
ਸੋ ਉਸ ਗਾਣੇ ਨੇ ਫਿਰ ਬੜੇ ਮਾਈਲਸਟੋਨ ਬਣਾਏ, ਬੜੇ ਵੱਡੇ ਵੱਡੇ, ਜਿੱਥੇ ਵੀਹ ਸਾਲ, ਆਲਮੋਸਟ ਉੱਨੀ ਸਾਲ ਹੋ ਗਏ ਗਾਣਾ ਆਏ ਨੂੰ, ਦੋ ਹਜ਼ਾਰ ਛੇ ਦੇ ਵਿੱਚ ਆਇਆ ਸੀ।
ਜੀ।
ਔਰ ਅੱਜ ਵੀ ਉਸ ਗਾਣੇ ਨੂੰ ਸੁਣ ਕੇ, ਉਹਦੀ ਸਾਊਂਡ ਸੁਣ ਕੇ ਫਰੈਸ਼ ਲੱਗਦਾ ਕਿ ਐਂ ਲੱਗਦਾ ਕਿ ਸ਼ਾਇਦ ਅੱਜ ਦਾ ਹੀ ਗਾਣਾ ਹੈ।
ਜੀ।
ਸੋ ਇਹ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਤਦੇ ਤੁਹਾਡੇ ਹਿੱਸੇ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ, ਨਹੀਂ ਤਾਂ ਹਰ ਆਰਟਿਸਟ ਚਾਹੁੰਦਾ ਤਾਂ ਇਹੀ ਹੈ ਕਿ ਉਹਦਾ ਹਰ ਗਾਣਾ ਹੀ ਹਿੱਟ ਹੋਵੇ।
ਬਿਲਕੁਲ।
ਸੋ ਪਰ ਗੁਰੂ ਮਹਾਰਾਜ ਨੇ ਕੁਛ ਕੁਛ ਤੁਹਾਡੇ ਹਿੱਸੇ ਇਸ ਤਰ੍ਹਾਂ ਦੀਆਂ ਚੀਜ਼ਾਂ ਲਿਖੀਆਂ ਹੁੰਦੀਆਂ ਨੇ ਜਿਹੜੀਆਂ ਚੀਜ਼ਾਂ ਕਿਸੇ ਦੇ ਸਿਤਾਰਿਆਂ ਨਾਲ ਆਉਂਦੀਆਂ।
ਜੀ।
ਉਹ ਹਨੀ ਸਿੰਘ ਦੇ ਸਿਤਾਰੇ ਹੋ ਸਕਦੇ ਆ, ਉਹ ਸਾਡੇ ਵੀਡੀਓ ਡਾਇਰੈਕਟਰ ਦੇ ਹੋ ਸਕਦੇ ਨੇ, ਉਹ ਮੇਰੇ ਹੋ ਸਕਦੇ ਆ, ਜਾਂ ਮੇਰੇ ਪਿੱਛੇ ਟੀਮ ਜਿਹੜੀ ਕੰਮ ਕਰ ਰਹੀ ਉਹਦੇ ਹੋ ਸਕਦੇ, ਉਹ ਤੁਹਾਡੇ ਪਰਿਵਾਰ ਦੇ ਸਿਤਾਰੇ ਹੋ ਸਕਦੇ, ਜਾਂ ਕੋਈ, ਮੈਂ ਮੰਨਦਾ ਇਸ ਗੱਲ ਨੂੰ ਕਿ ਕੋਈ ਨਾ ਕੋਈ ਸੁਪਰ ਪਾਵਰ ਹੁੰਦੀ ਹੈ ਜਿਹੜੀ ਤੁਹਾਨੂੰ ਬਲੈਸ ਕਰਦੀ ਹੈ ਉਸ ਟਾਈਮ।
ਜੀ।
ਹਰ ਆਰਟਿਸਟ ਦੀ ਜ਼ਿੰਦਗੀ 'ਚ ਉੱਦਾਂ ਦਾ ਸਮਾਂ ਆਉਂਦਾ, ਉਹ ਕਿਸੇ ਵੀ ਫੀਲਡ ਨਾਲ ਜੁੜਿਆ ਹੋਵੇ। ਸੋ ਮੇਰੇ ਖਿਆਲ ਦੇ ਵਿੱਚ ਗਲਾਸੀ ਸਾਡੇ ਹਿੱਸੇ ਆਉਣਾ ਸੀ, ਐਡਾ ਵੱਡਾ ਹਿੱਟ ਹੋਣਾ ਸੀ, ਹਨੀ ਸਿੰਘ ਦਾ ਡੈਬਿਊਟ ਉਹਦੇ ਨਾਲ ਹੋਣਾ ਸੀ।
ਬਿਲਕੁਲ ਸਰ।
ਔਰ ਹਨੀ ਸਿੰਘ ਬੜੇ ਪ੍ਰਾਊਡਲੀ ਅੱਜ ਵੀ ਆਪਣੇ ਜਦੋਂ ਦੋਸਤਾਂ ਨਾਲ ਮੈਨੂੰ ਮਿਲਵਾਉਂਦਾ ਰੀਸੈਂਟ ਸਾਡੀ ਮੁਲਾਕਾਤ ਹੋਈ ਤੇ ਉਹਨੇ ਬੜਾ ਪ੍ਰਾਊਡਲੀ ਕਿ he is the person, he is the guy ਜਿਹਨੇ ਉਸ ਟਾਈਮ ਮੇਰੇ ਤੇ ਟਰਸਟ ਕੀਤਾ ਸੀ ਔਰ ਮੇਰਾ ਪਹਿਲਾ ਗਾਣਾ ਜਿਹੜਾ ਸੀਗਾ ਇੰਨਾ ਵੱਡਾ ਹਿੱਟ ਹੋਇਆ ਕਿ ਮੇਰੇ ਦਰਵਾਜ਼ੇ ਸਾਰੇ ਖੁੱਲੇ because of Mister Masti. ਸੋ ਉਹ ਅੱਜ ਵੀ ਇਸ ਬੁਲੰਦੀ ਤੇ ਪਹੁੰਚ ਕੇ ਅਗਰ ਇਹ ਗੱਲ ਯਾਦ ਹੈ ਉਹਨੂੰ, ਤੇ ਇਹਦਾ ਮਤਲਬ ਉਹਦੇ ਤੇ ਮਹਾਰਾਜ ਨੇ ਕਿਰਪਾ ਰੱਖੀ ਹਲੇ ਕਿ ਉਹ ਉਹਨਾਂ ਚੀਜ਼ਾਂ ਨੂੰ ਸਮਝਦਾ ਕਰ ਸਮਝਦਾ artist, being a big artist, ਕਿ ਅਗਰ ਇਹ ਚੀਜ਼ਾਂ ਨਾ ਹੁੰਦੀਆਂ ਤਾਂ ਸ਼ਾਇਦ ਉਹ ਵਿੰਡੋ ਨਾ ਖੁੱਲਦੀ।
ਜੀ, ਚਾਹਨੀ ਸਾਰੇ Song ਥੋੜਾ ਜਿਹਾ ਜ਼ਰੂਰ।
ਅੱਛਾ। ਹੂੰ ਠੇਕਿਆਂ ਤੇ ਨਿੱਤ ਖੜ ਕੇ ਹੋ ਨੀ, ਠੇਕਿਆਂ ਤੇ ਨਿੱਤ ਖੜ ਕੇ ਖੜ ਕੇ ਗਲਾਸੀ ਤੇਰੇ ਨਾਂ ਤੇ, ਨੀ ਮੁੰਡਿਆਂ 'ਚ ਨਿੱਤ ਖੜ ਕੇ ਖੜ ਕੇ ਗੰਡਾਸੀ ਤੇਰੇ ਨਾਂ ਤੇ। ਸਾਰੇ ਜਾਣ ਤਲੀ ਤੇ ਟਕਾਈ ਫਿਰਦੇ, ਨੀ ਫੋਟੋ ਤੇਰੀ ਬਟੂਏ ਚ ਪਾਈ ਫਿਰਦੇ। ਹੋ ਸਾਰੇ ਜਾਣ ਤਲੀ ਤੇ ਟਕਾਈ ਫਿਰਦੇ, ਫੋਟੋ ਤੇਰੀ ਬਟੂਏ ਚ ਪਾਈ ਫਿਰਦੇ। ਨੀ ਨਾਂ ਤੇਰਾ ਛੋਟਾ ਕਰਕੇ, ਨੀ ਨੀ ਨਾਂ ਤੇਰਾ ਛੋਟਾ ਕਰਕੇ ਫਿਰਦੇ ਲਖਾਈ ਮੁੰਡੇ ਬਾਂਹ ਤੇ। ਉਹ ਠੇਕਿਆਂ 'ਚ ਨਿੱਤ ਖੜ ਕੇ ਖੜ ਕੇ ਗਲਾਸੀ ਤੇਰੇ ਨਾਂ ਤੇ।